ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਦੀ ਤੇ ਉਸ ਫਿਲਮ ਦੀ ਜਿਹੜੀ ਕਿ OTT platform Chaupal ਤੇ ਆ ਚੁੱਕੀ ਹੈ। ਬਿਲਕੁਲ ਗੱਲ ਕਰ ਲੈਂਦੇ ਹਾਂ ਅੱਜ ਫਿਲਮ Unni Ikki ਦੇ ਬਾਰੇ। Unni Ikki ਵੈਸੇ ਤਾਂ ਅਸੀਂ ਜਨਰਲੀ ਵਰਡ ਯੂਜ਼ ਕਰਦੇ ਹਾਂ, ਅਗਰ ਕਿਸੇ ਵੀ ਚੀਜ਼ ਦਾ ਜ਼ਿਆਦਾ ਫਰਕ ਨਾ ਅਸੀਂ ਸ਼ੋਅ ਕਰਨਾ ਹੋਵੇ ਤਾਂ ਕਹਿ ਦਿੰਦੇ ਅਸੀਂ ਕਿ Unni Ikki ਦਾ ਫਰਕ ਹੈ। ਸੋ Unni Ikki film ਜਿਹੜੀ ਹੈ ਥੀਏਟਰਸ ਦੇ ਵਿੱਚ ਵੀ ਆਈ ਸੀਗੀ 2018-19 ਦੇ ਕਰੀਬ, ਲੇਕਿਨ ਹੁਣ ਇਹ ਜਿਹੜੀ ਫਿਲਮ ਹੈ ਤੁਹਾਨੂੰ OTT platform Chaupal ਤੇ ਦੇਖਣ ਨੂੰ ਮਿਲ ਜਾਏਗੀ। ਇਹ ਸਟੋਰੀ ਜਿਹੜੀ ਹੈਗੀ ਹੈ ਇਹ ਪਰਿਵਾਰਿਕ ਸਟੋਰੀ ਹੈ, ਰਿਸ਼ਤਿਆਂ ਨੂੰ ਦਰਸਾਉਂਦੀ ਸਟੋਰੀ ਹੈ ਔਰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਹੈ ਪੇਅਰ, ਉਹ ਕਿੰਨੀਆਂ ਪ੍ਰੋਬਲਮਸ ਫੇਸ ਕਰਦਾ ਹੈ, ਆਪਣੀ ਫੈਮਿਲੀ ਨੂੰ ਮਨਾਉਂਦਾ ਹੈ, ਬਹੁਤ ਸਾਰੀ ਜਦੋਜਹਿਦ ਕਰਨੀ ਪੈਂਦੀ ਹੈ ਤੇ ਉਹ ਲੜਕੀ ਦੀ ਫੈਮਿਲੀ ਜਿਹੜੀ ਹੈ ਉਹ NRI ਦੇ ਨਾਲ ਰਿਸ਼ਤਾ ਕਰ ਦਿੰਦੇ ਨੇ ਫਿਕਸ। ਉਸ ਤੋਂ ਬਾਅਦ ਮੋਬਾਈਲ ਨੈਟਵਰਕਸ ਦੇ ਵਿੱਚ ਕੁਝ ਪ੍ਰੋਬਲਮਸ ਆ ਜਾਂਦੀਆਂ ਨੇ, ਬਹੁਤ ਸਾਰੇ ਇਸ਼ੂਜ਼ ਹੋ ਜਾਂਦੇ ਨੇ ਜਿਹਦੇ ਕਰਕੇ ਉਹਨਾਂ ਦੇ ਰਿਸ਼ਤੇ ਦੇ ਵਿੱਚ ਬਹੁਤ ਸਾਰੀਆਂ ਅੜਚਣਾਂ ਆਉਂਦੀਆਂ ਨੇ। ਸੋ ਪਰਿਵਾਰਿਕ ਸਟੋਰੀ ਹੈ ਜਿਹਦੀ ਸਟਾਰ ਕਾਸਟ ਹੈਗੀ ਹੈ Jagjeet Sandhu, Karamjit Anmol, ਸਾਵਨ ਰੂਪਵਲੀ ਤੇ NirmalRishi ਮੈਮ, ਤੇ ਇਸ ਤੋਂ ਇਲਾਵਾ ਸਪੋਰਟਿੰਗ ਆਰਟਿਸਟ ਬਹੁਤ ਸਾਰੇ ਤੁਹਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਲੇਕਿਨ ਗੱਲ ਕਰ ਲੈਂਦੇ Unni Ikki ਦੀ। Unni Ikki film ਜਿਹੜੀ ਹੈ ਪਰਿਵਾਰਿਕ ਹੈ ਔਰ ਕਾਮੇਡੀ ਡਰਾਮਾ ਹੈ, ਕਾਮੇਡੀ ਭਰਪੂਰ ਫਿਲਮ ਹੈ, ਕਿਉਂਕਿ ਆਪਣੀ ਇੰਡਸਟਰੀ ਦੇ ਵਿੱਚ ਮੋਸਟ ਆਫ the time ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਨੇ ਉਹ ਕਾਮੇਡੀ ਫਿਲਮਾਂ ਪਸੰਦ ਕਰਦੇ ਨੇ। ਸੋ ਕਾਮੇਡੀ ਫਿਲਮਾਂ ਤੇ ਆਪਣੀ ਇੰਡਸਟਰੀ ਜਿਹੜੀ ਹੈ ਪੂਰਾ ਜ਼ੋਰ ਲਗਾਉਂਦੀ ਹੈ ਕਿ ਕਾਮੇਡੀ ਫਿਲਮਾਂ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ, ਤੇ ਲੇਕਿਨ ਜਦੋਂ ਉਹਨਾਂ ਫਿਲਮਾਂ ਨੂੰ OTT platform ਤੇ ਦੇਖਿਆ ਜਾਂਦਾ ਹੈ ਉਸ ਤੋਂ ਵੱਧ ਜਿਹੜੀ ਲੋਕਾਂ ਦੀ ਖੁਸ਼ੀ ਹੈ ਉਹਦਾ ਕੋਈ ਤੋਲ ਹੀ ਨਹੀਂ ਹੁੰਦਾ, ਕਿਉਂਕਿ ਥੀਏਟਰਸ ਦੇ ਵਿੱਚ ਜਿਵੇਂ ਅੱਜ ਕੱਲ੍ਹ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਬਹੁਤ ਚਿਪਚਿਪਾਹਟ ਚੱਲ ਰਹੀ ਹੈ, ਬਾਹਰ ਨਿਕਲਦੇ ਹਾਂ ਤਾਂ ਬਿਲਕੁਲ ਵੀ ਮਹਿਸੂਸ ਨਹੀਂ ਅਸੀਂ ਕਰਦੇ ਕਿ ਅਸੀਂ ਬਾਹਰ ਫਿਰੀਏ, ਤੇ ਇਹੀ ਫਿਲਮਾਂ ਅਸੀਂ ਥੀਏਟਰਸ ਦੇ ਵਿੱਚ ਵੀ ਦੇਖਦੇ ਹਾਂ। ਲੇਕਿਨ ਜਦੋਂ OTT 'ਤੇ ਆ ਜਾਂਦੀਆਂ ਨੇ ਫਿਰ ਤਾਂ ਹਰ ਕਿਸੇ ਦੇ ਚਿਹਰੇ 'ਤੇ ਖੁਸ਼ੀ ਜਿਹੜੀ ਉਹ ਦੁੱਗਣੀ ਹੁੰਦੀ ਹੈ। ਸੋ Unni Ikki film ਵੀ ਤੁਸੀਂ ਹੁਣ ਜਿਹੜੀ ਆ OTT platform 'ਤੇ ਦੇਖ ਸਕਦੇ ਹੋ। ਇਹ ਫਿਲਮ ਹੈਗੀ ਹੈ ਜੀ 2 ਘੰਟੇ 2 ਮਿੰਟ ਦੀ ਤੇ ਤੁਹਾਨੂੰ ਫੁੱਲ ਔਨ ਐਂਟਰਟੇਨ ਕਰੇਗੀ, ਤੁਹਾਨੂੰ ਖੂਬ ਹਸਾਏਗੀ, ਤੁਹਾਡੇ ਘਰ ਦੇ ਇਸ ਫਿਲਮ ਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ ਔਰ ਚੌਪਾਲ ਤੇ ਤੁਸੀਂ ਹੋਰ ਵੀ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹਨਾਂ ਨੂੰ ਦੇਖ ਸਕਦੇ ਹੋ। ਲੇਕਿਨ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ Unni Ikki film ਜਿਹੜੀ ਹੈ ਇਹ OTT platform Chaupal ਤੇ ਆ ਚੁੱਕੀ ਹੈ ਤੇ ਤੁਸੀਂ ਦੇਖਣਾ ਨਹੀਂ ਭੁੱਲਣਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Karamjit Anmol, NirmalRishi ਮੈਮ ਦੀ ਜਾਂ ਸਾਵਨ ਦੀ ਜਾਂ Jagjeet Sandhu ਦੀ, ਜਗਜੀਤ ਨੇ ਤਾਂ ਇੰਡਸਟਰੀ ਨੂੰ ਬਹੁਤ ਜ਼ਿਆਦਾ ਵੇਰੀਏਸ਼ਨ ਵਾਲੇ ਕੈਰੈਕਟਰਸ ਜਿਹੜੇ ਨੇ ਉਹ ਦਿੱਤੇ ਨੇ। Karamjit Anmol ਅਸੀਂ ਹਰ ਫਿਲਮ ਦੇ ਵਿੱਚ ਦੇਖਦੇ ਹਾਂ, NirmalRishi ਤੋਂ ਬਿਨਾਂ ਕੋਈ ਵੀ ਫਿਲਮ ਪੂਰੀ ਨਹੀਂ ਹੁੰਦੀ, ਹਰ ਫਿਲਮ ਅਧੂਰੀ ਰਹਿੰਦੀ ਹੈ ਔਰ ਸਾਵਨ ਨੂੰ ਵੀ ਜੋ ਅਸੀਂ ਸਮਟਾਈਮਸ ਦੇਖ ਲੈਂਦੇ ਕਿਸੇ ਨਾ ਕਿਸੇ ਫਿਲਮ ਦੇ ਵਿੱਚ। ਸੋ ਹਰ ਕਿਸੇ ਨੇ ਜੋ ਹੈ ਆਪਣੇ ਇੰਡਸਟਰੀ ਦੇ ਵਿੱਚ ਬੈਸਟ ਜਿਹੜਾ ਹੈ ਉਹ ਕੰਟਰੀਬਿਊਸ਼ਨ ਕੀਤਾ ਹੈ। ਸੋ ਇਹਨਾਂ ਦੀਆਂ ਫਿਲਮਾਂ ਹੀ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਦੇਖਦੇ ਹਾਂ ਤਾਂ ਫਿਰ ਦਿਲ ਤੋਂ ਖੁਸ਼ੀ ਹੁੰਦੀ ਹੈ।